ਸੰਧੂ ਸਾਹਿਬ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you Grewal ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਹਮੇਸ਼ਾ ਟਾਈਮ ਕੱਢ ਕੇ ਆਉਂਦੇ ਆ।
ਕੀ ਕਹਿਣਾ ਚਾਹੋਗੇ ਜੀ, ਕੀ ਕਹਿੰਦਾ ਲੋਕਾਂ ਦਾ ਰੁਝਾਨ?
ਲੋਕਾਂ ਦਾ ਰੁਝਾਨ ਬਹੁਤ ਵਧੀਆ ਜੀ। ਪਹਿਲਾਂ ਤਾਂ ਲੋਕਾਂ ਦਾ ਧੰਨਵਾਦ ਕਰਦੇ ਆ ਕਿ ਅੱਜ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਸਾਰੇ ਇੱਥੇ ਆਏ ਆ। ਵੀਕਐਂਡ ਦਾ ਅੱਜ ਤੁਹਾਨੂੰ ਪਤਾ ਦਿਨ ਆ, ਸੈਟਰਡੇ ਮਾਰਨਿੰਗ ਆ, ਲੋਕਾਂ ਦੇ ਆਪਣੇ ਜਿਹੜੇ ਰੁਝੇਵੇਂ ਕਾਫੀ ਹੁੰਦੇ ਆ, ਪਰਿਵਾਰ ਨਾਲ ਟਾਈਮ ਸਪੈਂਡ ਕਰਨਾ, ਗਰੋਸਰੀ ਕਰਨੀ, ਹੋਰ ਜਿਹੜੇ ਘਰ ਦੇ ਕੰਮ ਆ। ਸੋ ਹਮੇਸ਼ਾ ਹੀ ਧੰਨਵਾਦ ਕਰਦੇ ਆ ਕਿ ਲੋਕ ਆਪਣੇ ਇੱਕ ਸਾਡੀ ਆਵਾਜ਼ ਤੇ ਹਮੇਸ਼ਾ ਪਹੁੰਚਦੇ ਆ ਜੀ। ਤੇ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਇਹ ਜਿਹੜੀ ਚੀਜ਼ ਆ ਜੀ, ਇਹ ਜਿਹੜੇ ਬਾਰਬੀਕਿਊ ਜਾਂ ਜਿਹੜੇ ਆ ਮੀਟ ਐਂਡ ਗ੍ਰੀਟਸ ਆਪਾਂ ਰੱਖਦੇ ਆ, ਕਮਿਊਨਿਟੀ ਲਈ ਹੁੰਦੇ ਆ। ਕਮਿਊਨਿਟੀ ਨਾਲ ਮਿਲਣ ਦਾ ਮੌਕਾ ਮਿਲਦਾ। ਕਈ ਵਾਰੀ ਤੁਸੀਂ ਸਾਰਾ ਸਾਲ ਬਿਜ਼ੀ ਹੁੰਦੇ ਆ, ਹੋਰ ਪ੍ਰੋਗਰਾਮ ਤੁਸੀਂ ਜਾਂਦੇ ਆ, ਲੇਕਿਨ ਕਈ ਭੈਣਾਂ ਭਰਾਵਾਂ ਨੂੰ ਨਹੀਂ ਮਿਲਿਆ ਜਾਂਦਾ। ਸੋ ਇਹਦੇ ਵਿੱਚ ਆਪਾਂ ਹਰ ਇੱਕ ਨੂੰ ਮਿਲਦੇ ਆ ਜੀ, ਜਿਹੜੇ ਲੋਕਾਂ ਦੇ ਇਸ਼ੂ ਹੈਗੇ, ਜੋ ਉਹਨਾਂ ਦੇ ਕੰਸਰਨ, ਉਹਨਾਂ ਨੂੰ ਡਿਸਕਸ ਕਰਦੇ ਆ ਤੇ ਨਾਲ ਦੀ ਨਾਲ ਜਿਹੜੇ ਆਪਾਂ ਕੰਮ ਕੀਤੇ ਆ ਕਮਿਊਨਿਟੀ ਲਈ, ਉਹ ਆਪਾਂ ਹਾਈਲਾਈਟ ਕਰਦੇ ਆ। ਤੇ ਅੱਜ ਕਾਫੀ ਲੋਕ ਕਮਿਊਨਿਟੀ ਮਿਲ ਕੇ ਇੱਥੇ ਆਪਣੇ ਇਸ਼ੂਜ਼ ਦੱਸਦੀ ਆ ਕਿ ਸਾਡਾ ਜੀ ਕੋਈ ਸਿਟੀ ਦਾ ਇਸ਼ੂ ਆ, ਸਾਡਾ ਕੋਈ ਪ੍ਰੋਵਿੰਸ ਦਾ ਇਸ਼ੂ ਆ, ਤੇ ਉਹ ਇੱਕ ਵਧੀਆ ਓਪਰਚੁਨਿਟੀ ਹੁੰਦੀ ਆ ਉਹਨੂੰ ਸੁਣ ਕੇ, ਕਿਉਂਕਿ ਲੋਕਾਂ ਦੇ ਜਿਹੜੀ Feedback ਹੁੰਦੀ ਹੈ, ਉਹਨੂੰ ਆਪਾਂ ਅੱਗੇ ਲੈ ਕੇ ਜਦੋਂ ਜਾਂਦੇ ਆ, ਉਹ ਸਾਡੇ ਕੰਮ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ ਜੀ। ਸੋ ਹਮੇਸ਼ਾ ਧੰਨਵਾਦ ਕਰਦੇ ਆ ਕਮਿਊਨਿਟੀ ਦਾ।
ਔਰ ਜੇ ਗੱਲ ਕੀਤੀ ਜਾਵੇ ਕਮਿਊਨਿਟੀ ਕੰਨੀਓ, ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਵੇਂ ਜੋ ਆਪਣੇ ਵਾਰਦਾਤਾਂ ਹੋ ਰਹੀਆਂ, ਚਾਹੇ ਕ੍ਰਾਈਮ ਦੇ ਰੇਟ ਨੂੰ ਲੈ ਕੇ ਹੋਵੇ ਤੇ ਜੇ ਆਪਾਂ ਹੋਰ ਵੀ ਕਈ ਪੁਲਿਸ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਨੇ, ਪੁਲਿਸ ਇੱਥੇ ਮੌਜੂਦ ਹੈ ਜੀ ਇਸ ਵੇਲੇ। ਇਹ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਘਰਾਂ 'ਚ ਵੜ ਕੇ ਲੋਕਾਂ ਨੂੰ ਮਾਰਨ ਵਾਲੀਆਂ ਗੱਲਾਂ ਨੇ, ਇਹਦਾ ਹੱਲ ਕੋਈ ਹੈ ਜੀ ਹਲੇ, ਕਿ ਆਪਾਂ ਹਰ ਵਾਰੀ ਸਿਰਫ ਗੱਲਾਂ ਹੀ ਕਰਦੇ ਰਹਿ ਜਾਂਦੇ ਹਾਂ? ਕਈ ਵਾਰੀ ਆਪਾਂ ਫੈਡਰਲ ਕਹਿੰਦੇ ਆ ਜੀ, ਪ੍ਰੋਵਿੰਸ, ਪ੍ਰੋਵਿੰਸ ਕਹਿੰਦੀ ਆ ਫੈਡਰਲ, ਇਹਦਾ ਕਿਵੇਂ ਨਿਬੇੜਾ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਬਿਲਕੁਲ, ਬੜਾ ਵੱਡਾ ਕੰਸਰਨ ਹੈ ਗਰੇਵਾਲ ਸਾਹਿਬ। ਇਸ ਵੇਲੇ ਸਭ ਤੋਂ ਵੱਧ ਜਿਹੜਾ ਵੱਡਾ ਕੰਸਰਨ ਹੈਗਾ ਵਾ Community Safety. ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ। ਘਰਾਂ ਦੇ ਵਿੱਚ ਵੜ ਕੇ ਅੱਜ ਤੋਂ ਜਿਹੜਾ ਆਪਾਂ ਜਾਣਦੇ ਕੈਨੇਡਾ ਜਿਹੜਾ ਪਹਿਲਾਂ ਹੁੰਦਾ ਸੀ ਜੀ, ਕਈ ਵਾਰ ਆਪਾਂ ਨੂੰ ਕੋਈ ਘਰ ਦੀ ਚਾਬੀ ਬਾਹਰ ਲੱਗੀ ਰਹਿੰਦੀ ਸੀ, ਕੋਈ ਡਰ ਨਹੀਂ ਹੁੰਦਾ, ਲੇਕਿਨ ਹੁਣ ਡੈਫੀਨੇਟਲੀ ਇੱਕ ਵੱਡਾ ਕੰਸਰਨ ਕਮਿਊਨਿਟੀ ਦੇ ਵਿੱਚ ਹੈਗਾ। ਤੇ ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਇੱਕ ਹਮੇਸ਼ਾ ਅਪੀਲ ਕਰਦੇ ਪਏ ਆ ਫੈਡਰਲ ਗਵਰਨਮੈਂਟ ਨੂੰ ਕਿ ਜਿਹੜੇ ਲਾਅ ਹੁਣ ਸਟ੍ਰਿਕਟ ਕਰਨੇ ਚਾਹੀਦੇ ਆ ਜੀ। ਸਮੇਂ ਦੀ ਲੋੜ ਆ, ਕਿਉਂਕਿ ਸਮਾਂ ਆਪਣੇ ਹੱਥ ਚੋਂ ਨਿਕਲ ਗਿਆ ਤੇ ਬਾਅਦ ਚੋਂ ਕਾਬੂ ਨਹੀਂ ਆਉਣਾ। ਸੋ ਬਹੁਤ ਇਸ ਵੇਲੇ ਜ਼ਰੂਰਤ ਆ ਕਿ ਲਾਅ ਸਟ੍ਰਿਕਟ ਕੀਤੇ ਜਾਣ। ਤੇ ਜਿਹੜੇ ਪ੍ਰਾਈਮ ਮਿਨਿਸਟਰ ਨਵੇਂ ਬਣੇ ਆ ਕਾਰਨੀ ਸਾਹਿਬ, ਉਹਨਾਂ ਨੇ ਸਾਡੇ ਪ੍ਰੀਮੀਅਰ ਨਾਲ ਵਾਅਦਾ ਵੀ ਕੀਤਾ ਕਿ ਮੈਂ ਅਕਤੂਬਰ ਤੱਕ ਜਿਹੜੇ ਲਾਅ ਜੀ ਉਹ ਸਟ੍ਰਿਕਟ ਕਰੂੰਗਾ, ਕਿਉਂਕਿ ਜਿਹੜੇ ਬੰਦੇ ਜਿਹੜੇ ਰਿਪੀਟਡ ਅਫੈਂਡਰਸ ਆ, ਘਰਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਚੋਰੀਆਂ ਕਰਨੀਆਂ, ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਚਾਹੀਦਾ ਜੀ। ਇਹਨਾਂ ਨੂੰ ਬੇਲ ਤੇ ਨਹੀਂ ਰੱਖਣਾ ਚਾਹੀਦਾ। ਜੇਲ੍ਹ ਦੇ ਵਿੱਚ ਹੋਣਗੇ, ਇੱਕ ਲੋਕਾਂ ਨੂੰ ਸਬਕ ਮਿਲਦਾ ਜਿਹੜੇ ਕ੍ਰਾਈਮ ਕਰਦੇ ਆ, ਕਿਉਂਕਿ ਜਦੋਂ ਤੁਸੀਂ ਸਟ੍ਰਿਕਟ ਲਾਅ ਬਣਾਉਂਦੇ ਆ, ਇਹ ਚੀਜ਼ਾਂ ਉਸੇ ਨਾਲ ਹੀ ਰੁਕਦੀਆਂ ਜੀ। ਸੋ ਬਹੁਤ ਉਮੀਦ ਹੈਗੀ ਆ ਕਿ ਫੈਡਰਲ ਗਵਰਨਮੈਂਟ ਲਾਅ ਚੇਂਜ ਕਰੂਗੀ। ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਜੇ ਸਾਡੇ ਵੱਲੋਂ ਕੋਈ ਢਿੱਲ ਹੋਊਗੀ, ਅਸੀਂ ਹਮੇਸ਼ਾ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਹਾਂ, ਜੇਲ੍ਹਾਂ ਵੱਧ ਬਣਾ ਰਹੇ ਹਾਂ ਅਸੀਂ ਕਿ ਜਿਹੜੇ ਇਹਨਾਂ ਨੂੰ ਕ੍ਰਿਮੀਨਲ ਹੈਗੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇ, ਲੇਕਿਨ ਸਭ ਤੋਂ ਵੱਧ ਲੋੜ ਹੈਗੀ ਇਸ ਵੇਲੇ ਬੇਲ ਰਿਫਾਰਮ ਤੇ ਕ੍ਰਿਮੀਨਲ ਕੋਡ ਦੇ ਵਿੱਚ ਅਮੈਂਡਮੈਂਟ ਕਰਨਾ ਜੀ।
ਔਰ ਜੇ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਜਿਵੇਂ ਨਵੇਂ 413 ਹਾਈਵੇ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਹਸਪੀਟਲ ਦੀ ਲੋੜ ਹੈ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀ ਪਹਿਲਾਂ ਇੱਕ ਜਿਹੜਾ ਮੈਡੀਕਲ ਕਾਲਜ ਖੁੱਲ੍ਹਣ ਜਾ ਰਿਹਾ ਜੀ, ਇੰਨੇ 113 ਸਾਲਾਂ 'ਚ ਕਦੇ ਕਹਿੰਦੇ ਕਦੇ ਨਹੀਂ ਖੁੱਲ੍ਹਿਆ, ਉਹਦੇ ਬਾਰੇ ਵੀ ਕੋਈ ਚਾਨਣਾ ਪਾਓ ਜੀ।
ਬਿਲਕੁਲ, ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਡਿਵੈਲਪਮੈਂਟ ਆਪਾਂ ਗਰੇਵਾਲ ਸਾਹਿਬ ਜਿਹੜੀ ਬਰੈਂਪਟਨ 'ਚ ਕੀਤੀ ਆ, ਤੁਸੀਂ ਵੀ, ਮੈਂ ਕਹਿਣਾ ਕਿ ਤੁਸੀਂ ਵੀ ਇੱਥੇ ਮੀਡੀਆ 'ਚ ਹੈਗੇ ਆ, ਤੁਸੀਂ ਲਿਬਰਲ ਗਵਰਨਮੈਂਟ 15 ਸਾਲ ਰਹੀ ਆ, ਤੁਸੀਂ ਇੱਕ ਵੀ ਮੈਨੂੰ ਚੀਜ਼ ਗਿਣਾ ਦਿਓ ਜਿਹੜੀ ਲਿਬਰਲ ਗਵਰਨਮੈਂਟ ਨੇ ਬਰੈਂਪਟਨ ਦੇ ਵਿੱਚ ਕੀਤੀ ਹੋਵੇ। ਤੇ ਆਪਾਂ ਪਿਛਲੇ 6-7 ਸਾਲ ਦੇ ਵਿੱਚ ਹੀ ਬਰੈਂਪਟਨ, ਜਿਹਨੂੰ ਹਮੇਸ਼ਾ ਨੈਗਲੈਕਟਡ ਸਿਟੀ ਕਿਹਾ ਜਾਂਦਾ ਸੀ ਕਿ ਬਰੈਂਪਟਨ ਦੇ ਵਿੱਚ ਕੁਝ ਨਹੀਂ ਹੋਣਾ ਜੀ, ਬਰੈਂਪਟਨ ਦੇ ਵਿੱਚ ਜਿਹੜੀ ਮਰਜ਼ੀ ਗਵਰਨਮੈਂਟ ਆ ਜਾਏ ਕੁਝ ਨਹੀਂ ਕਰਦੇ, ਲੇਕਿਨ ਜਿੰਨੇ ਆਪਾਂ ਪ੍ਰੋਜੈਕਟ ਲੈ ਕੇ ਆਂਦੇ ਆ ਜੀ, ਚਾਹੇ ਆਪਾਂ ਹਸਪੀਟਲ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਜਿਹੜਾ ਆਲਰੇਡੀ ਅੰਡਰ ਕੰਸਟਰਕਸ਼ਨ ਆ, 2 ਬਿਲੀਅਨ ਡਾਲਰ ਦਾ ਪ੍ਰੋਜੈਕਟ ਹੈਗਾ। ਮੈਡੀਕਲ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਜਿਹੜੀ ਓਪਨ ਹੋ ਚੁੱਕੀ ਆ, ਆਪਾਂ ਉਹਦੀ ਬੁੱਧਵਾਰ ਜਾ ਕੇ ਇਨੌਗਰੇਸ਼ਨ ਕਰਕੇ ਆਏ ਹਾਂ, ਜਿੱਥੇ ਆਪਣੇ ਬੱਚੇ ਡਾਕਟਰ ਬਣਨ ਲਈ ਰੈਡੀ ਬੈਠੇ ਆ। ਪਹਿਲਾ ਬੈਚ ਜਿਹੜਾ ਸਟਾਰਟ ਹੋ ਚੁੱਕਿਆ। ਹਾਈਵੇ 413 ਜਿਹੜਾ ਬਿਲੀਅਨਸ ਆਫ ਡਾਲਰ the project ਹੈਗਾ ਜੀ, ਜਿੱਥੇ not only ਇੱਕ ਟ੍ਰੈਫਿਕ ਨੂੰ ਘੱਟ ਕਰਨ ਦੇ ਵਿੱਚ ਉਹਦੀ ਬੜੀ ਹੈਲਪ ਹੋਊਗੀ, ਨਾਲ ਦੀ ਨਾਲ ਜਿਹੜੀਆਂ ਜੌਬਾਂ, 6000 ਨਵੀਂ ਜੌਬ ਜਿਹੜੀ ਕ੍ਰੀਏਟ ਕਰੂਗਾ, ਨਵੇਂ ਬਿਜ਼ਨਸ ਜਿਹੜੇ ਉੱਥੇ ਅਟਰੈਕਟ ਹੋਣਗੇ, ਜੀਡੀਪੀ ਨੂੰ ਬਹੁਤ ਬਿਲੀਅਨ ਡਾਲਰ ਦਾ ਫਾਇਦਾ ਹਰ ਸਾਲ ਉਹਦੇ ਨਾਲ ਹੋਊਗਾ ਜੀ। ਚਾਹੇ ਆਪਾਂ ਪੁਲਿਸ ਡਿਵੀਜ਼ਨ ਜਿਹੜੀ ਬਰੈਂਪਟਨ ਵੈਸਟ ਮੈਂ ਪ੍ਰੋਮਿਸ ਕੀਤੀ ਉਹ ਆਪਾਂ ਕੰਸਟਰਕਸ਼ਨ ਕਰ ਚੁੱਕੇ ਹਾਂ ਉਹਦੀ ਸਟਾਰਟ, ਚਾਹੇ ਐਲਆਰਟੀ ਦੀ ਗੱਲ ਕਰਦੇ ਹੋ, ਚਾਲੂ ਹੋ ਰਹੀ ਆ ਜੀ। ਸੋ ਕਾਫੀ ਜਿੰਨੇ ਆਪਾਂ ਵਾਅਦੇ ਕੀਤੇ, ਵੱਡੇ ਵੱਡੇ ਬਿਲੀਅਨਸ ਆਫ ਡਾਲਰ ਦੇ ਪ੍ਰੋਜੈਕਟ ਜਿਹੜੇ ਆਪਾਂ ਇਨ ਕੋਲੈਬੋਰੇਸ਼ਨ ਵਿਦ ਸਿਟੀ ਦੇ ਨਾਲ ਗੱਲ ਕਰਕੇ, ਕਿਉਂਕਿ ਸਿਟੀ ਨਾਲ ਸਾਡਾ ਜਿਹੜਾ ਆਪਸ 'ਚ ਕੋਲੈਬੋਰੇਸ਼ਨ ਬਹੁਤ ਵਧੀਆ ਹੈਗੀ ਆ। ਮੇਅਰ ਪੈਟਰਿਕ ਬਰਾਊਨ ਜਿਹੜੇ ਕਾਉਂਸਲਰ ਆਪਣੇ ਹੈਗੇ, ਬੜੇ ਅਸੀਂ ਮਿਲ ਕੇ ਕੰਮ ਕਰਦੇ ਆ, ਤਾਂ ਹੀ ਆਪਾਂ ਦੇਖ ਰਹੇ ਜਿਹੜੀ ਇੰਨੀ ਡਿਵੈਲਪਮੈਂਟ, ਜਿਹੜੇ ਇੰਨੇ ਪ੍ਰੋਜੈਕਟਸ ਵੱਡੇ ਵੱਡੇ ਬਰੈਂਪਟਨ ਦੇ ਵਿੱਚ ਆ ਰਹੇ ਆ ਜੀ।
So hi all, how are you?
I'm very good, very happy to be here, and thank you to Daily Post for covering this incredible event and for covering things in Brampton.
So what do you think about today? Because today is the meet and greet, and you and Amarjot together like joint venture and meet the public and to the awareness for the safety, and you can say what they can say, what you can say now.
Well, elected officials always like to say, oh, my door is open to you. You can come and talk to me anytime, which for us is really true. Like, we do have open doors and we invite people to reach out to us anytime. We're accessible. You can email us, you can call us, you can come to our office, you can always reach out to us. But one of the ways that I think is very important is for us to have events like this where we're in the community and we invite everyone to come out. The weather's beautiful. We have a great, beautiful park here in Demata Park. And this is a way of us being accessible to the residents of the city of Brampton, the folks who have elected us to represent them and to make decisions on their behalf. And so for me, it is truly important and significant for us to be able to be here on a day like this, because it is an opportunity for us to gather and for conversations to take place and for a sharing of ideas. A lot of folks have approaches and they've raised some of the issues that they're having in their communities and around their homes, et cetera. And that is very important for us. We're going to go back and reach out to them after today and try to help them resolve some of the issues that they're having. We've been answering questions and we've been explaining why some of the policies and some of the legislation is the way it is. And so again, just that openness and that accessibility, which is so critical if we're going to be effective in representing Bramptonians.
And what do you think about the crime? Because the situation is very critical, because the crime is rate so high. What do you think about that? How do we can stop that?
Well, we've done our part. So in the city of Brampton and at the region of Peel, we oversee the function of Peel Regional Police. And every year that I have been elected, I have raised my hand to allocate more funding for policing and for more officers on our streets and in our community. But that's just one piece. We also need the legislation to empower officers to be able to apprehend and deal with criminals who are wreaking havoc in our neighborhoods, who are causing harm to people. And so it's very important that we continue to do what we can to advocate to the federal government. We're looking forward to potential legislation that is coming forth from the federal government this fall, rules around bail reform, et cetera, sentencing. And so that kind of change could be a game changer, if you will, for us dealing with crime here in the city of Brampton. There has to be the right penalty for an individual who commits a crime here in the city of Brampton and any community across Canada. And so I'm very hopeful that we're going to see that change this year. And I will tell you that if they do the right thing, we'll begin to see effective change.
Thank you so much.
It is my pleasure to be here. And again, thank you for covering this beautiful event.
No problem.
Thank you.
ਸੋ ਮੇਰੇ ਨਾਲ ਗਗਨਦੀਪ ਸੰਧੂ। ਸੋ ਗਗਨ ਜੀ, ਕੀ ਕਹੋਗੇ? ਅਮਰਜੋਤ ਹਮੇਸ਼ਾ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਪਰ ਤੁਸੀਂ ਜੇ ਇੱਕ ਕਮਿਊਨਿਟੀ ਹੋ ਤਾਂ ਇੱਕ ਉਹਨਾਂ ਦੇ ਦੋਸਤ ਵੀ ਹੋ, ਕੀ ਕਹੋਗੇ ਉਹਨਾਂ ਬਾਰੇ, ਦੱਸੋ।
ਮੈਂ ਤੇ ਵੇਖੋ, ਇੱਕ ਐਜ਼ ਏ ਦੋਸਤ ਨਾਲ ਖੜਨਾ ਉਹ ਇੱਕ ਅਲੱਗ ਗੱਲ ਆ, ਪਰ ਐਜ਼ ਏ ਪੋਲੀਟੀਕਲ ਇੱਕ ਪੋਲੀਟੀਸ਼ੀਅਨ ਜਿਹੜਾ ਵਧੀਆ ਇਨਸਾਨ ਆ, ਵਾਰਡ ਆਪਣਾ ਇਧਰੋਂ ਪੌਲ ਵਨਸੈਂਟੇ ਜੀ ਹੋ ਗਏ ਨਾਲ ਇਹਦੇ ਜਿਹੜੇ ਕਿ ਕਾਉਂਸਲਰ ਨੇ, ਤੇ ਅਮਰਜੋਤ ਬਰੈਂਪਟਨ ਵੈਸਟ ਤੋਂ MPP, ਐਜ਼ MPP ਉਹਦੇ ਜਿਹੜੀ ਇਹ ਤੀਜੀ ਟਰਮ ਦੀ ਵਿਨਰ ਆ ਤੇ ਬਹੁਤ ਹੀ ਚੰਗੇ ਕੰਮ ਕੀਤੇ ਆ, ਤੇ ਉਹਦੇ ਕਰਕੇ ਜਿਹੜੀ ਤੀਜੀ ਵਾਰ ਲੋਕਾਂ ਨੇ ਜਿਹੜਾ ਜਿੱਤ ਦਾ ਫਤਵਾ ਦਿੱਤਾ ਸੀਗਾ। ਐਜ਼ ਐਨ ਟਰੱਕਰ ਜੇ ਮੈਂ ਗੱਲ ਕਰਾਂ ਤੇ ਟਰੱਕਿੰਗ ਕਮਿਊਨਿਟੀ ਦੇ ਨਾਲ ਇੱਕੋ ਇੱਕ ਲੀਡਰ ਸਾਡੇ ਓਨਟੇਰੀਓ ਦੇ ਵਿੱਚੋਂ ਇੱਕੋ ਇੱਕ ਸਰਹਿੱਦ ਲੀਡਰ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤਾ, ਜਿਨ੍ਹਾਂ ਨੇ ਏਅਰ ਬ੍ਰੇਕਸ ਦੇ ਉੱਤੇ ਕੰਮ ਕੀਤਾ। ਫਿਰ ਹੋਰ ਵੀ ਕਮਿਊਨਿਟੀ ਦੇ ਜਿੰਨੇ ਵੀ ਕੰਮ ਆ, ਉਹਨਾਂ ਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਜੀ। ਧੰਨਵਾਦ।
ਜੇ ਆਪਾਂ ਇਹਨਾਂ ਦੇ, ਜਿਵੇਂ ਇਹਨਾਂ ਨੇ ਦੱਸਿਆ ਵੀ ਜੇ ਆਪਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਦੇਖਦੇ ਹਾਂ, ਇਹਨਾਂ ਨੇ ਆਪਣੇ ਕਾਰਜਕਾਰ ਗਿਣਾਉਣੇ ਹੁੰਦੇ ਆ, ਸੈਂਟਰ ਵਾਲੇ ਆਪਣਾ ਗਿਣਾਉਂਦੇ ਰਹਿੰਦੇ ਨੇ, ਪਰ ਜੇ ਆਪਾਂ ਕ੍ਰਾਈਮ ਨੂੰ ਦੇਖਿਆ ਜਾਵੇ, ਕ੍ਰਾਈਮ ਨੂੰ ਠੱਲ ਪਾਉਣ ਲਈ ਮੈਂ ਉਹਨਾਂ ਨੂੰ ਵੀ ਸਵਾਲ ਕੀਤਾ ਸੀ, ਮੈਂ ਕਿਹਾ ਤੁਸੀਂ ਫੈਡਰਲ ਵਾਲਿਆਂ ਨੂੰ ਕਹਿੰਦੇ ਹੋ, ਫੈਡਰਲ ਵਾਲੇ ਪ੍ਰੋਵਿੰਸ ਵਾਲਿਆਂ ਨੂੰ ਕਹਿੰਦੇ ਰਹਿੰਦੇ ਹੋ, ਪਰ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਵੀ ਕੋਈ ਨਾ ਕੋਈ, ਕਿਉਂਕਿ ਇਸ ਵੇਲੇ ਤਾਂ ਆਪਾਂ ਜੇ ਕਹੀਏ ਵੀ ਕੌਂਸਲਰ ਵੀ ਨਾਲ ਨੇ, ਇਹਨੂੰ ਕਿਵੇਂ ਵੇਖਦੇ ਹੋ?
ਉਹਦੇ 'ਚ ਪਤਾ ਗੱਲ ਕੀ ਹੈ ਜੀ, ਜੇ ਆਪਾਂ ਇਕੱਲੇ ਅਮਰਜੋਤ ਦੀ ਗੱਲ ਕਰੀਏ ਤੇ ਅਮਰਜੋਤ ਇਕੱਲਾ ਕੁਛ ਨਹੀਂ ਕਰ ਸਕਦਾ। ਜਦੋਂ ਆਪਾਂ ਸਿਟੀ 'ਚ ਗੱਲ ਕਰਦੇ ਹਾਂ, ਸਿਟੀ ਵਾਲੇ ਕਹਿੰਦੇ ਆ ਜੀ ਇਹ ਪ੍ਰੋਵਿੰਸ਼ੀਅਲ ਮਸਲਾ, ਪ੍ਰੋਵਿੰਸ ਨਾਲ ਗੱਲ ਕਰਦੇ ਆ ਤੇ ਉਹ ਕਹਿੰਦੇ ਜੀ ਇਹ ਫੈਡਰਲ ਮਸਲਾ। ਇਸ ਉੱਤੇ ਤੇ ਬਿਲਕੁਲ ਮੈਂ ਤੇ ਵੇਖੋ ਆਪਣੇ ਵਰਡ ਤੇ ਜਿਹੜੀ ਵਰਡਿੰਗ ਹੁੰਦੀ ਆ ਸਪਸ਼ਟ ਹੁੰਦੀ ਆ, ਇਹਦੇ ਉੱਤੇ ਸਿਰਫ ਕਮਿਊਨਿਟੀ ਦਾ ਘਾਣ ਕੀਤਾ ਜਾ ਰਿਹਾ।
ਇੱਧਰੋਂ ਕ੍ਰਿਮੀਨਲ ਚੁੱਕਦੇ ਆ, ਉਧਰੋਂ ਮੈਨੂੰ ਲੱਗਦਾ ਘੰਟਾ ਨਹੀਂ ਲੰਘਦਾ ਤੇ ਉਹ ਬੇਲ ਤੇ ਬਾਹਰ ਹੁੰਦਾ ਆ। ਤੇ ਇਹਦੇ ਵਿੱਚ ਬੜੀ ਤਰਾਸਦੀ ਆ, ਮਾੜੀ ਗੱਲ ਆ। ਸੋ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਾ ਚਾਹੀਦਾ ਆ। ਜਦੋਂ ਤੁਹਾਡੇ ਬਰੂਹਾਂ ਦੇ ਉੱਤੇ ਇਹ ਬੂਹੇ ਤੇ ਆ ਕੇ ਵੋਟਾਂ ਮੰਗਦੇ ਆ ਨਾ, ਉਦਣ ਆਪਣੇ ਬੁੱਲਾਂ ਦੇ ਉੱਤੇ ਸਿੱਕਰੀ ਕਿਉਂ ਜੰਮ ਜਾਂਦੀ ਆ? ਆਪਾਂ ਇਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਦੇ? ਉਦਣ ਸਾਨੂੰ ਸਵਾਲ ਕਰਨੇ ਚਾਹੀਦੇ ਆ ਕਿ ਆਪਾਂ ਵੋਟ ਤੁਹਾਨੂੰ ਜ਼ਰੂਰ ਦੇਵਾਂਗੇ, ਪਰ ਸਾਡੇ ਮਸਲੇ ਕਿੱਦਾਂ ਹੱਲ ਕਰਾਏ ਜਾਣਗੇ? ਤੁਸੀਂ ਤੇ ਵਾਰਮਲੀ welcome ਕਰਨ ਨੂੰ ਤਿਆਰ ਹੋ ਜਾਂਦੇ ਆ ਕਿਸੇ ਕ੍ਰਿਮੀਨਲ ਨੂੰ ਆਪਣੇ ਘਰ, ਕਹਿੰਦੇ ਆ ਵੀ ਤੁਹਾਡੇ ਘਰੇ ਕ੍ਰਿਮੀਨਲ ਆ ਗਿਆ, ਉਹਨੂੰ ਬਿਠਾ ਕੇ ਚਾਹ ਪਾਣੀ ਪਿਆ ਲਓ, ਪਰ ਤੁਸੀਂ ਉਹਨੂੰ ਕੁਝ ਕਹਿ ਨਹੀਂ ਸਕਦੇ। ਸੈਲਫ ਡਿਫੈਂਸ ਦੀ ਗੱਲ ਬਾਰ-ਬਾਰ ਕੀਤੀ ਜਾਂਦੀ ਆ ਕਿ ਜਿਹੜੇ ਜਿਹੜੇ ਸਾਡੇ ਕੋਲ ਲਾਇਸੈਂਸੀ ਹਥਿਆਰ ਨੇ, ਸਾਨੂੰ ਉਹ ਆਪਣੇ ਸੈਲਫ ਡਿਫੈਂਸ ਵਾਸਤੇ ਤੇ ਘੱਟੋ ਘੱਟ ਵਰਤਣ ਦਿੱਤੇ ਜਾਣ। ਸੋ ਇਸ ਦੇ ਵਿੱਚ ਜਿਹੜੀ ਇਹ ਕਮਿਊਨਿਟੀ ਆ, ਇਸ ਕਮਿਊਨਿਟੀ ਨੂੰ ਦੂਜੀਆਂ ਕਮਿਊਨਿਟੀਆਂ ਨੇ ਇਦਾਂ ਕਹਿ ਕੇ ਇੱਕ ਦੂਜੇ ਨੂੰ ਜਿਹੜਾ ਦਰਕਨਾਰ ਆਪਾਂ ਕਰ ਦਿੰਦੇ ਆ ਵੀ ਉਹਨੇ ਇਹਨੂੰ ਇਦਾਂ ਕਰਤਾ, ਉਹਨੇ ਇਹਨੂੰ ਇਦਾਂ ਕਰਤਾ। ਕਿਉਂ ਨਾ ਆਪਾਂ ਆਪ ਇਸ ਚੀਜ਼ ਦੇ ਉੱਤੇ ਇੱਕ ਵਰਕ ਕਰੀਏ? ਪਹਿਲੋਂ ਵੀ ਜਦੋਂ ਟਰੂਡੋ ਸਾਹਿਬ ਸੀਗੇ, ਕਿੰਨੇ ਹਥਿਆਰਾਂ ਦੇ ਉੱਤੇ ਬੈਨ ਲਾਇਆ ਤੇ ਉਹਨਾਂ ਦੀ ਕੋਈ ਸੈਂਸ ਨਹੀਂ ਬਣਦੀ ਸੀਗੀ ਕਿ ਇਹ ਇਕੱਲੇ ਸ਼ੋਕੇਸ ਨਹੀਂ ਹੈਗੇ, ਇਹਨਾਂ ਨੂੰ ਆਪਾਂ ਆਪਣੇ ਸੈਲਫ ਡਿਫੈਂਸ ਵਾਸਤੇ ਵਰਤਣ ਦੀ ਘੱਟੋ ਘੱਟ ਇਹ ਫੈਡਰਲ ਨੂੰ ਜਿਹੜੀ ਬੇਨਤੀ ਆ ਕਿ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਫਿਰ ਦੁਬਾਰਾ ਸਰਕਾਰਾਂ ਬਣਾ ਕੇ, ਇੱਥੋਂ ਡਗਫੋਰਡ ਵੀ ਸਰਕਾਰ ਬਣਾ ਕੇ, ਘੱਟੋ ਘੱਟ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਆ।
ਕੌਂਸਲਰ ਪੌਲ ਦੇ ਨਾਲ ਰਲ ਕੇ ਅੱਜ ਜਿਹੜੀ ਮੀਟ ਐਂਡ ਗ੍ਰੀਟ ਰੱਖੀ ਗਈ ਹੈ, ਔਰ ਉਹਨੇ ਜਿਵੇਂ ਇਹਨਾਂ ਨੇ ਸਰਕਾਰ ਦੀਆਂ ਜਿਹੜੀਆਂ ਕੀਤੇ ਕੰਮ, ਉਹਨਾਂ ਦੀਆਂ ਉਪਲਬਧੀਆਂ ਜਿਹੜੀਆਂ ਉਹ ਗਿਣਾਈਆਂ, ਉੱਥੇ ਹੀ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਆ ਜਿਹੜੀ ਫੈਡਰਲ ਗਵਰਨਮੈਂਟ ਦੇ ਨਾਲ ਰਲ ਕੇ ਸਮੇਂ ਦਰ ਸਮੇਂ ਮੀਟਿੰਗਾਂ ਕਰਕੇ ਦੱਸਦੇ ਰਹਿੰਦੇ ਆ ਵੀ ਸਾਨੂੰ ਕੀ ਲੋੜ ਹੈ ਤੇ ਕੀ ਨਹੀਂ ਲੋੜ। ਇਹ ਤਾਂ ਹੁਣ ਸੈਂਟਰ ਦੀ ਗਵਰਨਮੈਂਟ ਨੇ ਦੇਖਣਾ ਵੀ ਜਿਹੜੇ ਲਾਅ ਦੀ ਆਪਣੇ ਲੋੜ ਆ ਚੇਂਜ ਕਰਨ ਦੀ, ਤਾਂ ਕਿ ਜਿਹੜਾ ਇੱਥੇ ਕ੍ਰਾਈਮ ਹੋ ਰਿਹਾ ਜਾਂ ਆਪਣੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਗੋਲੀਆਂ, ਸੇਫਟੀ ਪਰਪਸ ਨੂੰ ਲੈ ਕੇ ਉਹ ਕਹਿੰਦੇ ਹਰ ਤਰੀਕੇ ਦੀ ਅਸੀਂ ਕੋਈ ਵੀ ਇਸ ਤਰੀਕੇ ਦਾ ਅਸੀਂ ਸਾਹਮਣਾ ਕਰ ਰਹੇ ਹਾਂ, ਉਹਦੇ ਲਈ ਅਸੀਂ ਫੈਡਰਲ ਗਵਰਨਮੈਂਟ ਨੂੰ ਬਾਰ-ਬਾਰ ਦੱਸ ਰਹੇ ਹਾਂ। ਪਰ ਜੇ ਕਿਤੇ ਸਟੇਟ ਗਵਰਨਮੈਂਟ ਦੀ ਇਹਦੇ 'ਚ ਕੋਈ ਢਿੱਲ ਆ ਤਾਂ ਅਸੀਂ ਉਹ ਸਮੇਂ-ਸਮੇਂ ਸਿਰ ਪਾਰਲੀਮੈਂਟ ਦੇ ਵਿੱਚ ਜਾ ਕੇ ਚੁੱਕਦੇ ਰਹਿੰਦੇ ਹਾਂ, ਤਾਂ ਕਿ ਲੋਕਾਂ ਲਈ ਜਾਂ ਸਾਡੇ ਜਿਹੜੇ ਪ੍ਰੀਮੀਅਰ, ਮੁੱਖ ਮੰਤਰੀ ਡਗ ਨੇ ਉਹਨਾਂ ਲਈ ਤੇ ਜਾਂ ਜਿਹੜੇ ਮਾਰਕ ਕਾਰਨੀ ਨੇ ਸਾਡੇ ਪ੍ਰਾਈਮ ਮਿਨਿਸਟਰ, ਉਹਨਾਂ ਤੱਕ ਇਹ ਆਵਾਜ਼ ਪਹੁੰਚੇ। ਔਰ ਉਹ ਕਹਿੰਦੇ ਲੋੜ ਹੈ ਵੀ ਹੋਰ ਵੀ ਸਖਤ ਕਾਨੂੰਨ ਬਣਾਉਣ ਦੀ। ਜੇਲ੍ਹਾਂ ਅਸੀਂ ਬਹੁਤ ਬਣਾਤੀਆਂ, ਪਰ ਜੇ ਕਾਨੂੰਨ ਸਖਤ ਨਾ ਹੋਣਗੇ ਤਾਂ ਉਹਨਾਂ ਨੂੰ ਬੇਲਾਂ ਛੇਤੀ ਨਹੀਂ ਮਿਲਣਗੀਆਂ, ਬੇਲਾਂ ਨਹੀਂ ਛੇਤੀ ਮਿਲਣਗੀਆਂ ਤਾਂ ਉਹ ਕ੍ਰਾਈਮ ਵੀ ਨਹੀਂ ਕਰਨਗੇ। ਸ਼ਾਇਦ ਇਸੇ ਕਰਕੇ ਲੋਕ, ਉਹ ਕਹਿੰਦੇ ਦੂਜਿਆਂ ਨੂੰ ਸ਼ਾਇਦ ਇਸ ਦੀ ਸਿੱਖ ਮਿਲ ਸਕੇ, ਤਾਂ ਕਿ ਲੋਕ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਤੋਂ ਡਰਨਗੇ, ਕਿਉਂਕਿ ਇਹ ਸਮੇਂ ਦੀ ਲੋੜ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Brampton, Canada.